ਸਤਿ ਸ਼੍ਰੀ ਅਕਾਲ। ਕਦੇ ਸੋਚਿਆ ਹੈ ਕਿ ਉਸ ਨੂੰ ਕਿਵੇਂ ਸਮਝਿਆ ਜਾਵੇ ਜੋ ਸਾਡੀ ਸਮਝ ਤੋਂ ਹੀ ਪਰੇ ਹੈ, ਉਹ ਜੋ ਬੇਅੰਤ ਹੈ, ਜਿਸ ਦੀ ਕੋਈ ਹੱਦ ਨਹੀਂ? ਇਹ ਇੱਕ ਅਜਿਹਾ ਸਵਾਲ ਹੈ ਜਿਸ ਨਾਲ ਸਦੀਆਂ ਤੋਂ ਵੱਡੇ ਵੱਡੇ ਫਿਲਾਸਫਰ ਤੇ ਖੋਜੀ ਜੂਝਦੇ ਆਏ ਨੇ। ਇਹ ਸਵਾਲ ਸਿੱਧਾ ਸਾਡੀ ਸੋਚ ਦੀ ਨੀਂਹ ਨੂੰ ਹਿਲਾ ਦਿੰਦਾ ਹੈ। ਸਾਡੇ ਕੋਲ ਸਭ ਤੋਂ ਵੱਡਾ ਸੰਦ ਹੈ ਸਾਡਾ ਮਨ, ਸਾਡੀ ਸੋਚ। ਪਰ ਕੀ ਇਹ ਸੰਦ ਕਾਫੀ ਹੈ ਉਸ ਨੂੰ ਮਾਪਣ ਲਈ ਜਿਸ ਦਾ ਕੋਈ ਮਾਪ ਹੀ ਨਹੀਂ? ਚਲੋ, ਇਸੇ ਸਵਾਲ ਦੀ ਗਹਿਰਾਈ ਵਿੱਚ ਉਤਰਦੇ ਹਾਂ।
ਵੇਖੋ, ਸਾਡਾ ਸੁਭਾਅ ਹੀ ਕੁਝ ਇਸ ਤਰ੍ਹਾਂ ਦਾ ਹੈ ਕਿ ਅਸੀਂ ਹਰ ਚੀਜ਼ ਨੂੰ ਸਮਝਣ ਲਈ ਆਪਣੀ ਬੁੱਧੀ ਤੇ ਦਲੀਲਾਂ ਤੇ ਹੀ ਨਿਰਭਰ ਕਰਦੇ ਹਾਂ। ਇਹੀ ਸਾਡੀ ਸਭ ਤੋਂ ਵੱਡੀ ਤਾਕਤ ਹੈ। ਪਰ ਕੀ ਹੋਵੇ ਜੇ ਇਹੀ ਸਾਡੀ ਸਭ ਤੋਂ ਵੱਡੀ ਕਮਜ਼ੋਰੀ, ਸਾਡੀ ਸਭ ਤੋਂ ਵੱਡੀ ਹੱਦ ਬਣ ਜਾਵੇ?
ਅਸੀਂ ਕਰਦੇ ਕੀ ਹਾਂ? ਅਸੀਂ ਹਰ ਮੁਸ਼ਕਿਲ ਨੂੰ ਛੋਟੇ-ਛੋਟੇ ਹਿੱਸਿਆਂ ਵਿੱਚ ਤੋੜਦੇ ਹਾਂ, ਨਵੇਂ-ਨਵੇਂ ਸਿਧਾਂਤ ਬਣਾਉਂਦੇ ਹਾਂ ਤੇ ਗਿਆਨ ਦੇ ਵੱਡੇ-ਵੱਡੇ ਮਹਿਲ ਖੜੇ ਕਰ ਲੈਂਦੇ ਹਾਂ। ਸਾਡੀ ਪੂਰੀ ਸੱਭਿਅਤਾ ਦੀ ਨੀਂਹ ਹੀ ਇਸੇ ਸੋਚ ਤੇ ਰੱਖੀ ਗਈ ਹੈ। ਸੱਚ ਪੁੱਛੋ ਤਾਂ ਇਹੀ ਸਾਡਾ ਜਾਣਿਆ ਪਛਾਣਿਆ ਰਾਹ ਹੈ, ਸਾਡਾ ਕੰਫਰਟ ਜ਼ੋਨ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਉਦੋਂ ਕੀ ਹੁੰਦਾ ਹੈ ਜਦੋਂ ਸਵਾਲ ਇੰਨਾ ਵੱਡਾ ਹੋ ਜਾਵੇ ਕਿ ਸਾਡੀ ਸੋਚ ਦੀ ਪਹੁੰਚ ਛੋਟੀ ਪਾ ਜਾਵੇ, ਜਦੋਂ ਸਾਡੇ ਸਾਰੇ ਤਰਕ, ਸਾਰੀਆਂ ਦਲੀਲਾਂ ਜਵਾਬ ਦੇ ਜਾਣ। ਬਸ ਇੱਥੇ ਹੀ ਇੱਕ ਬਹੁਤ ਡੂੰਘਾ ਰੂਹਾਨੀ ਸੱਚ ਸਾਡੇ ਸਾਹਮਣੇ ਆ ਖਲੋਂਦਾ ਹੈ।
ਤੇ ਇਹੀ ਸੱਚ ਸਾਨੂੰ ਗੁਰਬਾਣੀ ਦੀ ਇੱਕ ਬਹੁਤ ਹੀ ਤਾਕਤਵਰ ਤੁਕ ਵਿੱਚ ਮਿਲਦਾ ਹੈ, ਇੱਕ ਐਸੀ ਤੁਕ ਜੋ ਸਾਡੇ ਸੋਚਣ ਦੇ ਢੰਗ ਨੂੰ ਸਿੱਧਾ ਚੈਲੰਜ ਕਰਦੀ ਹੈ।
ਤੇ ਇਹ ਚੁਣੌਤੀ ਕਿੱਥੇ ਮਿਲਦੀ ਹੈ? ਸਿੱਖ ਧਰਮ ਦੇ ਮੂਲ ਗ੍ਰੰਥ JAPUJI SAHIB ਦੀ ਬਿਲਕੁਲ ਸ਼ੁਰੂਆਤ ਵਿੱਚ। ਇਹ ਪਹਿਲੀ ਪੌੜੀ ਦੀ ਪਹਿਲੀ ਹੀ ਤੁਕ ਹੈ, ਕਹਿ ਸਕਦੇ ਹਾਂ ਕਿ ਪੂਰੀ ਬਾਣੀ ਦੀ ਨੀਂਹ ਰੱਖਦੀ ਹੈ। ਜ਼ਰਾ ਧਿਆਨ ਨਾਲ ਸੁਣੋ ਇਸ ਤੁਕ ਨੂੰ, ਬਹੁਤ ਸਿੱਧੀ, ਬਹੁਤ ਸਾਫ਼। ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ। ਇਹ ਸਿਰਫ ਇੱਕ ਲਾਈਨ ਨਹੀਂ, ਇਹ ਇੱਕ ਐਲਾਨ ਹੈ, ਇੱਕ ਬਹੁਤ ਵੱਡਾ ਦਾਅਵਾ।
ਤੇ ਇਸ ਦਾ ਮਤਲਬ ਕੀ ਹੈ? ਮਤਲਬ ਬਿਲਕੁਲ ਸਾਫ਼ ਹੈ ਕਿ ਸਿਰਫ ਸੋਚਣ ਨਾਲ, ਸਿਰਫ ਦਿਮਾਗੀ ਕਸਰਤ ਨਾਲ ਉਸ ਅਕਾਲ ਪੁਰਖ ਨੂੰ ਨਹੀਂ ਸਮਝਿਆ ਜਾ ਸਕਦਾ, ਭਾਵੇਂ ਕੋਈ ਲੱਖਾਂ ਵਾਰ ਕੋਸ਼ਿਸ਼ ਕਰ ਲਵੇ। ਇਹ ਤੁਕ ਸਿੱਧਾ ਸਿੱਧਾ ਸਾਡੇ ਸਭ ਤੋਂ ਭਰੋਸੇਮੰਦ ਹਥਿਆਰ, ਸਾਡੇ ਮਨ ਦੀਆਂ ਹੱਦਾਂ ਦੱਸ ਰਹੀ ਹੈ।
ਚਲੋ, ਹੁਣ ਇਸ ਨੂੰ ਹੋਰ ਗਹਿਰਾਈ ਨਾਲ ਸਮਝਦੇ ਹਾਂ। ਜੇ ਇਸ ਤੁਕ ਦੀ ਰੂਹ ਤੱਕ ਪਹੁੰਚਣਾ ਹੈ ਤਾਂ ਸਾਨੂੰ ਇਸ ਦੇ ਸਭ ਤੋਂ ਜ਼ਰੂਰੀ ਸ਼ਬਦ ਸੋਚ ਦੇ ਅਰਥਾਂ ਨੂੰ ਫਰੋਲਣਾ ਪਵੇਗਾ।
ਇਸ ਤੁਕ ਦੀ ਅਸਲ ਖੂਬਸੂਰਤੀ ਪਤਾ ਕਿੱਥੇ ਹੈ? ਉਹ ਹੈ ਸੋਚ ਸ਼ਬਦ ਦੇ ਦੋਹਰੇ ਅਰਥਾਂ ਵਿੱਚ। ਪਹਿਲਾ ਤਾਂ ਬਿਲਕੁਲ ਸਾਫ਼ ਹੈ, ਸੋਚਣਾ, ਵਿਚਾਰ ਕਰਨਾ। ਪਰ ਇਸ ਦਾ ਇੱਕ ਹੋਰ ਮਤਲਬ ਹੈ ਜੋ ਸੌਚ ਤੋਂ ਆਇਆ ਹੈ, ਜਿਸ ਦਾ ਮਤਲਬ ਹੈ ਸਰੀਰਕ ਸ਼ੁੱਧਤਾ, ਜਿਵੇਂ ਤੀਰਥਾਂ ਤੇ ਜਾ ਕੇ ਨਹਾਉਣਾ ਧੋਣਾ। ਤਾਂ ਗੁਰੂ ਸਾਹਿਬ ਇੱਥੇ ਇੱਕੋ ਤੀਰ ਨਾਲ ਦੋ ਨਿਸ਼ਾਨੇ ਲਾ ਰਹੇ ਨੇ। ਉਹ ਕਹਿ ਰਹੇ ਨੇ ਕਿ ਨਾ ਤਾਂ ਸਿਰਫ ਦਿਮਾਗ ਲਾਉਣ ਨਾਲ ਤੇ ਨਾ ਹੀ ਸਿਰਫ ਬਾਹਰੀ ਕਰਮਕਾਂਡ ਕਰਨ ਨਾਲ ਗੱਲ ਬਣਨੀ ਹੈ।
ਚਲੋ ਅੱਗੇ ਦੇਖਦੇ ਹਾਂ। ਗੁਰੂ ਸਾਹਿਬ ਇਹਨਾਂ ਕੋਸ਼ਿਸ਼ਾਂ ਦੀ ਬੇਕਾਰਤਾ ਨੂੰ ਦੱਸਣ ਲਈ ਬਹੁਤ ਹੀ ਜ਼ਬਰਦਸਤ ਅੰਦਾਜ਼ ਵਰਤਦੇ ਨੇ।
ਲੱਖ ਵਾਰ! ਸੋਚੋ ਜ਼ਰਾ, ਇੱਕ ਲੱਖ ਵਾਰ! ਇਹ ਕੋਈ ਛੋਟਾ-ਮੋਟਾ ਅੰਕੜਾ ਨਹੀਂ ਹੈ, ਇਹ ਮਨੁੱਖੀ ਕੋਸ਼ਿਸ਼ ਦੀ ਆਖਰੀ ਹੱਦ ਹੈ, ਉਸ ਦੀ ਸਿਖਰ ਹੈ।
ਪਰ ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਵੀ ਕਾਫੀ ਨਹੀਂ ਹੈ। ਭਾਵੇਂ ਕੋਈ ਸਾਰੀ ਉਮਰ ਸੋਚਦਾ ਰਵੇ ਜਾਂ ਤੀਰਥਾਂ ਤੇ ਨਹਾਉਂਦਾ ਰਵੇ, ਫਿਰ ਵੀ ਗੱਲ ਨਹੀਂ ਬਣਨੀ। ਕਿਉਂ? ਕਿਉਂਕਿ ਜਿਸ ਨੂੰ ਲੱਭਿਆ ਜਾ ਰਿਹਾ ਹੈ, ਉਹ ਇਹਨਾਂ ਤਰੀਕਿਆਂ ਦੀ ਪਹੁੰਚ ਤੋਂ ਹੀ ਬਾਹਰ ਹੈ।
ਇਸ ਨੂੰ ਇੰਜ ਸਮਝੋ ਜਿਵੇਂ ਕੋਈ ਇੱਕ ਛੋਟੇ ਜਿਹੇ ਕੱਪ ਵਿੱਚ ਪੂਰੇ ਸਮੁੰਦਰ ਨੂੰ ਭਰਨ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਸਾਡਾ ਮਨ ਉਹ ਛੋਟਾ ਜਿਹਾ ਕੱਪ ਹੈ ਤੇ ਪਰਮਾਤਮਾ ਇੱਕ ਬੇਅੰਤ ਸਮੁੰਦਰ। ਹੁਣ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਕੀ ਸਮੁੰਦਰ ਕਦੇ ਕੱਪ ਵਿੱਚ ਆ ਸਕਦਾ ਹੈ? ਕਦੇ ਨਹੀਂ। ਹਾਂ, ਇੱਕ ਤਰੀਕਾ ਹੈ, ਕੱਪ ਨੂੰ ਹੀ ਸਮੁੰਦਰ ਵਿੱਚ ਡੁੱਬਣਾ ਪਵੇਗਾ।
ਤਾਂ ਫਿਰ ਸਵਾਲ ਉੱਠਦਾ ਹੈ, ਜੇ ਮਨ ਦੀ ਕੋਸ਼ਿਸ਼ ਹੀ ਰਸਤੇ ਦਾ ਰੋੜਾ ਹੈ, ਤਾਂ ਫਿਰ ਰਾਹ ਕਿਹੜਾ ਹੈ? ਜੇ ਸੋਚਣਾ ਜਵਾਬ ਨਹੀਂ, ਤਾਂ ਫਿਰ ਜਵਾਬ ਹੈ ਕੀ?
ਤੇ ਗੁਰਬਾਣੀ ਇਸ ਦਾ ਜਵਾਬ ਦਿੰਦੀ ਹੈ ਬਿਲਕੁਲ ਅਗਲੀ ਹੀ ਤੁਕ ਵਿੱਚ। ਉਹ ਇੱਕ ਨਵਾਂ ਰਾਹ ਦਿਖਾਉਂਦੀ ਹੈ, ਸੋਚਣ ਦੀ ਥਾਂ ਤੇ ਸੁਣਨ ਦਾ ਰਾਹ, ਮੰਨਣ ਦਾ ਰਾਹ। ਤੇ ਇਹ ਬਦਲ ਕੀ ਹੈ? ਇਹ ਹੈ ਹੁਕਮ। ਹੁਕਮ ਦਾ ਮਤਲਬ ਹੈ ਉਸ ਰੱਬੀ ਭਾਣੇ ਨੂੰ, ਉਸ ਕਾਇਨਾਤ ਦੇ ਨਿਯਮ ਨੂੰ ਸਮਝਣਾ ਤੇ ਉਸ ਦੇ ਨਾਲ-ਨਾਲ ਤੁਰਨਾ। ਇਹ ਆਪਣੇ ਮਨ ਦੀ ਮੈਂ ਮੈਂ ਨੂੰ ਛੱਡ ਕੇ ਉਸ ਵੱਡੀ ਰਜ਼ਾ ਵਿੱਚ ਰਾਜ਼ੀ ਰਹਿਣ ਦੀ ਕਲਾ ਹੈ।
ਤਾਂ ਫਿਰ ਹੁਕਮ ਦਾ ਰਾਹ ਅਸਲ ਵਿੱਚ ਹੈ ਕੀ? ਦੇਖੋ, ਇਹ ਇੱਕ ਸਫ਼ਰ ਹੈ ਦਿਮਾਗ ਤੋਂ ਦਿਲ ਤੱਕ ਦਾ। ਸਭ ਤੋਂ ਪਹਿਲਾਂ ਆਪਣੇ ਮਨ ਦੇ ਸ਼ੋਰ ਨੂੰ ਸ਼ਾਂਤ ਕਰਕੇ ਸੁਣਨਾ ਸ਼ੁਰੂ ਕਰਨਾ। ਦੂਜਾ, ਜੋ ਵੀ ਹੋ ਰਿਹਾ ਹੈ ਉਸ ਨਾਲ ਲੜਨ ਦੀ ਬਜਾਏ ਉਸ ਨੂੰ ਕਬੂਲ ਕਰਨਾ। ਤੇ ਅਖੀਰ ਵਿੱਚ ਇਸੇ ਸਮਰਪਣ ਵਿੱਚੋਂ ਹੀ ਅਸਲੀ ਸ਼ਾਂਤੀ ਤੇ ਆਨੰਦ ਮਿਲਦਾ ਹੈ।
ਤਾਂ ਫਿਰ ਅਖੀਰ ਵਿੱਚ ਇਹ ਸਵਾਲ ਸਾਡੇ ਸਾਰਿਆਂ ਲਈ ਹੈ। ਜੇ ਅਸਲੀ ਗਿਆਨ ਸੋਚਣ ਨਾਲ ਨਹੀਂ, ਸਗੋਂ ਸੁਣਨ ਨਾਲ ਮਿਲਦਾ ਹੈ, ਤਾਂ ਸੋਚੋ, ਇਹ ਪੂਰੀ ਕਾਇਨਾਤ ਤੇ ਪੂਰਾ ਬ੍ਰਹਮੰਡ ਸਾਨੂੰ ਕੀ ਸੁਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ? ਜੇ ਅਸੀਂ ਆਪਣੇ ਦਿਮਾਗ ਦਾ ਸ਼ੋਰ ਥੋੜ੍ਹਾ ਜਿਹਾ ਘੱਟ ਕਰੀਏ, ਤਾਂ ਸ਼ਾਇਦ ਅਸੀਂ ਉਹ ਸੁਣ ਲਈਏ ਜੋ ਹੋਂਦ ਹਮੇਸ਼ਾ ਤੋਂ ਸਾਨੂੰ ਕਹਿ ਰਹੀ ਹੈ।